ਪੰਜਾਬ ਦੇ ਮੁੱਖ ਮੰਤਰੀ ਨਾਲ ਬਹਿਸ ਨਹੀਂ ਕਰ ਸਕਦੇ। ਹਰ ਗੱਲ ਤੋਂ ਭੱਜੇ, ਹਰ ਚੋਣ ਤੋਂ ਭੱਜੇ ਇਹ। ਉਹਨਾਂ ਕੋਲ ਤਾਂ ਤੁਸੀਂ ਉਮੀਦਵਾਰ ਦੇਖੋ, ਵਿਰੋਧੀ ਜਿਹੜੇ ਗੱਲਾਂ ਕਰਦੇ ਨੇ, ਭੁਲੱਥ ਵਾਲਾ ਚੱਕ ਕੇ ਸੰਗਰੂਰ, ਸੰਗਰੂਰ ਵਾਲਾ ਚੱਕ ਕੇ ਅਨੰਦਪੁਰ, ਕੋਈ ਕਿਤੇ ਕੋਈ ਕਿਤੇ, ਚਮਕੌਰ ਵਾਲਾ ਚੱਕ ਕੇ ਜਲੰਧਰ, ਗਿੱਦੜਬਾਹੇ ਵਾਲਾ ਚੱਕ ਕੇ ਲੁਧਿਆਣਾ, ਉਹ ਕੀ ਮੁਕਾਬਲਾ ਕਰਨਗੇ? ਕਿਉਂਕਿ ਉਹਨਾਂ ਕੋਲ ਤਾਂ ਉਮੀਦਵਾਰ ਨਹੀਂ ਹੈ। ਸਾਡੇ ਘੱਟ ਤੁਸੀਂ ਦੇਖੋ ਜਿਹੜੇ ਉਮੀਦਵਾਰ ਨੇ, ਇੱਕ ਵੀ ਉਮੀਦਵਾਰ ਐਸਾ ਨਹੀਂ ਜਿਹਨੂੰ ਲੋਕ ਨਾ ਜਾਣਦੇ ਹੋਣ, ਚਾਹੇ ਉਹ ਤੇਰਾਂ ਚੋਂ ਕਿਸੇ ਵੀ ਸੀਟ 'ਤੇ ਖੜ੍ਹਾ, ਹਰ ਉਮੀਦਵਾਰ ਦੀ ਲੋਕਾਂ 'ਚ ਨਾਲ ਪਿਆਰ, ਲੋਕਾਂ 'ਚ ਜਾਣ ਪਛਾਣ। ਅਤੇ ਭਗਵੰਤ ਮਾਨ ਸਰਕਾਰ ਦਾ ਇੱਕ ਇੱਕ ਮੰਤਰੀ, ਇੱਕ ਇੱਕ ਵਿਧਾਇਕ ਅਤੇ ਇੱਕ ਇੱਕ ਪਾਰਟੀ ਦਾ ਵਲੰਟੀਅਰ ਅੱਜ ਚੋਣ ਪਿੜ ਦੇ ਵਿੱਚ ਕੁੱਦਿਆ ਵਾ ਅਤੇ ਸਾਰਿਆਂ ਦਾ ਇੱਕੋ ਮਿਸ਼ਨ ਹੈ ਕਿ ਤੇਰਾਂ ਜ਼ੀਰੋ ਪੰਜਾਬ ਬਣੇਗਾ ਹੀਰੋ।
ਹੂੰ ਤੇ ਤੁਸੀਂ ਗੁਰਪ੍ਰੀਤ ਜੀਪੀ ਦੀ ਗੱਲ ਕਰੀਏ ਤਾਂ ਉਹ ਕਾਂਗਰਸ ਛੱਡ ਕੇ ਵੀ ਆਏ ਨੇ। ਉੱਥੇ ਹੁਣ ਕਾਂਗਰਸ ਪਾਰਟੀ ਤਾਂ ਕਹਿੰਦੀ ਕਿ ਤਾਂ ਯਾਰ ਮੇਰਾ ਤਿਤਲੀਆਂ ਵਰਗਾ, ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ।
ਜੀਪੀ ਸਾਹਿਬ ਕਾਂਗਰਸ ਨਹੀਂ ਛੱਡ ਗਏ, ਜੀਪੀ ਸਾਹਿਬ ਭਗਵੰਤ ਮਾਨ ਦੇ ਕੀਤੇ ਕੰਮਾਂ ਨੂੰ ਦੇਖਦੇ ਹੋਏ, ਪੰਜਾਬ ਦੀ ਭਲਾਈ ਲਈ, ਪੰਜਾਬ ਦਾ ਹਿਤੈਸ਼ੀ ਹੋਣ ਕਰਕੇ ਤਾਂ ਉਹਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਅੱਜ ਇਹ ਕਿਹੜੀਆਂ ਗੱਲਾਂ ਕਰਦੇ ਨੇ ਕਾਂਗਰਸੀ? ਜਿਹੜਾ ਮਨੋਹਰ ਸਿੰਘ ਆਜ਼ਾਦ ਖੜਿਆ ਸੀ, ਉਹ ਅੱਜ ਕਾਂਗਰਸ 'ਚ ਆ ਰਿਹਾ। ਤੁਸੀਂ ਇਹਨੂੰ ਕਹਿ ਰਹੇ ਤਿਤਲੇ ਵਰਗੇ। ਜੀਪੀ ਪੰਜਾਬ ਦੀ ਭਲਾਈ ਲਈ, ਇਲਾਕੇ ਦੀ ਤਰੱਕੀ ਲਈ, ਫਤਿਹਗੜ੍ਹ ਸਾਹਿਬ ਇਲਾਕੇ ਨੂੰ ਇਹ ਮਾਣ ਹੋਏਗਾ। ਤੁਸੀਂ ਸੁਣਿਆ ਹੋਣਾ ਸਾਡੇ ਐਮਪੀ ਕੈਂਡੀਡੇਟ ਦਾ ਕਈ ਵਾਰ ਉਹਨਾਂ ਨੇ ਕਿਹਾ ਕਿ ਉਰੇ ਲੋਕਾਂ ਨੂੰ ਇਹੀ ਨਹੀਂ ਪਤਾ ਸੀ ਕਿ ਮੈਂਬਰ ਆਫ ਪਾਰਲੀਮੈਂਟ ਦਾ ਦਫ਼ਤਰ ਹੈ ਡੀਸੀ ਕੰਪਲੈਕਸ। ਜਿੱਦਣ ਐਮਪੀ ਕੈਂਡੀਡੇਟ ਦੇ ਬਿਹਾਫ 'ਤੇ ਅਤੇ ਮੈਂ ਪਾਰਟੀ ਦੇ ਬਿਹਾਫ 'ਤੇ ਕਹਿਣਾ ਚਾਹੁੰਦਾ ਕਿ ਜਿੱਦਣ ਗੁਰਪ੍ਰੀਤ ਸਿੰਘ ਜੀਪੀ ਚਾਰ ਜੂਨ ਨੂੰ ਐਮਪੀ ਬਣ ਜਾਣਗੇ ਤੇ ਪਹਿਲੀ ਵਾਰ ਹੋਏਗਾ ਕਿ ਉਹ ਹਫ਼ਤੇ 'ਚੋਂ ਤਿੰਨ ਦਿਨ ਉਰੇ ਆਪਣੇ ਦਫ਼ਤਰ ਬੈਠਿਆ ਕਰਨਗੇ, ਤਾਂ ਕਿ ਲੋਕਾਂ ਨੂੰ ਪਤਾ ਚੱਲੇ ਵੀ ਐਮਪੀ ਨੂੰ ਮਿਲਣ ਲਈ ਦਿੱਲੀ ਜਾਣ ਦੀ ਲੋੜ ਨਹੀਂ, ਐਮਪੀ ਕੋਲ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ 'ਚ ਦਫ਼ਤਰ ਹੈ। ਮੇਰਾ ਖਿਆਲ ਹੈ ਸ਼ਾਇਦ ਕਿਸੇ ਨੇ ਪਿਛਲੇ ਪੰਜ ਸਾਲ 'ਚ ਉਹ ਦਫ਼ਤਰ 'ਚ ਅਮਰ ਸਿੰਘ ਨੂੰ ਬੈਠੇ ਨਹੀਂ ਦੇਖਿਆ ਹੋਣਾ, ਕਿਉਂਕਿ ਉਹ ਆਏ ਹੀ ਨਹੀਂ ਕਦੀ, ਅਮਰ ਸਿੰਘ ਨੂੰ ਪਤਾ ਹੀ ਨਹੀਂ। ਜੀਪੀ ਨੂੰ ਅੱਜ ਪੁੱਛੋ, ਜੀਪੀ ਘੱਟੋ ਘੱਟ ਹਰ ਕੌਂਸਟੀਚੁਐਂਸੀ 'ਚ ਪੰਜਾਹ ਬੰਦਿਆਂ ਨੂੰ ਬਾਈ ਨੇਮ ਜਾਣਦਾ, ਅਮਰ ਸਿੰਘ ਤਾਂ ਕਾਂਗਰਸੀਆਂ ਨੂੰ ਨਹੀਂ ਜਾਣਦੇ। ਕੀ ਉਹ ਗੱਲਾਂ ਕਰਨਗੇ ਇਹਦੇ ਬਾਰੇ? ਜੇ ਕੋਈ ਅੱਜ ਪੰਜਾਬ ਦੀ ਭਲਾਈ ਲਈ, ਪੰਜਾਬ ਦੀ ਤਰੱਕੀ ਲਈ ਆਮ ਆਦਮੀ ਪਾਰਟੀ 'ਚ ਸ਼ਾਮਲ ਹੁੰਦਾ ਤਾਂ ਉਹ ਪੰਜਾਬ ਦੀ ਤਰੱਕੀ ਲਈ ਹੋ ਰਿਹਾ, ਆਪਣੇ ਨਿੱਜੀ ਹਿੱਤਾਂ ਲਈ ਥੋੜ੍ਹੀ। ਜੇ ਉਹ ਸ਼ਾਮਲ ਹੋਇਆ, ਪਾਰਟੀ ਨੂੰ ਲੱਗਿਆ ਕਿ ਯਾਰ ਇਹ ਉਮੀਦਵਾਰ ਜਿੱਤ ਸਕਦਾ, ਸਰਵੇ ਕਰਾਇਆ ਗਿਆ, ਤਾਂ ਪਾਰਟੀ ਨੇ ਗੁਰਪ੍ਰੀਤ ਸਿੰਘ ਜੀਪੀ ਨੂੰ ਕੈਂਡੀਡੇਟ ਬਣਾਤਾ। ਇਸ ਕਰਕੇ ਇਹ ਤਾਂ ਵਿਰੋਧੀਆਂ ਕੋਲ ਕੁਛ ਕਹਿਣ ਨੂੰ ਨਹੀਂ ਹੈ, ਉਹਨਾਂ ਕੋਲ ਆਹੀ ਗੱਲਾਂ ਰਹਿ ਗਈਆਂ। ਕਿਉਂਕਿ ਜਦ ਕਹਿੰਦੇ ਵੀ ਨਾਚ ਨਾ ਜਾਣੇ ਆਂਗਣ ਟੇਢਾ, ਅੰਗੂਰ ਖੱਟੇ ਆ, ਇਹ ਹਾਲ ਵਿਰੋਧੀ ਪਾਰਟੀਆਂ ਦਾ ਪੰਜਾਬ 'ਚ ਕਰਿਆ ਪਿਆ ਸਾਡੇ ਮੁੱਖ ਮੰਤਰੀ ਸਾਹਿਬ ਨੇ।
ਹੂੰ ਜੇ ਮੰਨ ਲਓ ਗੁਰਪ੍ਰੀਤ ਜੀਪੀ ਟਿਕਟ ਜਿੱਤ ਜਾਂਦੇ ਨੇ, ਸੀਟ ਜਿੱਤ ਜਾਂਦੇ ਨੇ ਫਤਿਹਗੜ੍ਹ ਸਾਹਿਬ ਦੀ, ਤੁਸੀਂ ਕਿਹਾ ਆ ਕਿ ਦਫ਼ਤਰ 'ਚ ਤਿੰਨ ਦਿਨ ਬੈਠਣਗੇ, ਤਾਂ ਹੋਰ ਕਿਹੜਾ ਕਿਹੜਾ ਵਿਕਾਸ ਹੋਰ ਫਤਿਹਗੜ੍ਹ ਸਾਹਿਬ 'ਚ ਦੇਖਣ ਨੂੰ ਮਿਲੇਗਾ?
ਫਤਿਹਗੜ੍ਹ ਸਾਹਿਬ ਨੂੰ ਤਰੱਕੀ ਦੀਆਂ ਲੀਹਾਂ 'ਤੇ ਲੈ ਕੇ ਜਾਵਾਂਗੇ।
ਜੀਪੀ ਸਾਹਿਬ, ਲੋਕਾਂ ਨੂੰ ਇਹ ਸਭ ਤੋਂ ਵੱਡੀ ਗੱਲ ਹੈ, ਸਭ ਤੋਂ ਵੱਡਾ ਫਾਇਦਾ ਪਹਿਲੀ ਵਾਰ ਪਵਿੱਤਰ ਨਗਰੀ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਹੋਏਗਾ ਕਿ ਐਮਪੀ ਉਹ ਬੰਦਾ ਬਣਨ ਜਾ ਰਿਹਾ ਜਿਹੜਾ ਇਸ ਖਾਸ ਕਰ ਇਸੀ ਕੌਂਸਟੀਚੁਐਂਸੀ ਨਾਲ ਜੁੜਿਆ ਹੋਇਆ, ਜਿਹਨੇ ਪਿਛਲੇ ਪੰਜ ਸਾਲ ਬਸੀ ਦੀ ਨੁਮਾਇੰਦਗੀ ਕੀਤੀ, ਹੁਣ ਲੋਕ ਸਭਾ ਦੀ ਆ ਗਈ, ਪਰ ਪਹਿਲਾ ਐਮਪੀ ਹੋਏਗਾ ਜਿਹੜਾ ਬਸੀ ਤੇ ਫਤਿਹਗੜ੍ਹ ਸਾਹਿਬ ਸਰਹੰਦ ਇਸ ਏਰੀਏ ਚੋਂ ਹੈ, ਜਿਹੜਾ ਲੋਕਾਂ ਨੂੰ ਜਾਣਦਾ ਹੈ। ਉਹਦੇ ਲਈ ਜਿੰਨੀਆਂ ਵੀ ਕੋਈ ਵੀ ਸਰਕਾਰ, ਹਾਲੇ ਸਾਡੀ ਸਰਕਾਰ ਨੂੰ ਪੌਣੇ ਤਿੰਨ ਸਾਲ ਪਏ ਨੇ, ਜਦ ਸਰਕਾਰ ਤੇ ਕੇਂਦਰ ਸਰਕਾਰ ਸਾਡੀ ਇੱਕ ਹੋ ਗਈ ਤੇ ਮੈਂਬਰ ਆਫ ਪਾਰਲੀਮੈਂਟ ਸਾਡਾ ਹੋ ਗਿਆ, ਤਾਂ ਅਸੀਂ ਇਹਨੂੰ ਵਿਕਾਸ ਦੀਆਂ ਲੀਹਾਂ ਤੇ ਲੈ ਜਾਵਾਂਗੇ। ਜਿਹੜੇ ਵੀ ਵਿਕਾਸ ਅੱਜ ਤੱਕ ਕੋਈ ਵੀ ਕਮੀ ਰਹਿੰਦੀ ਹੈ, ਅਸੀਂ ਲੋਕਾਂ ਨਾਲ ਤੁਹਾਡੇ ਚੈਨਲ ਰਾਹੀਂ ਇਹ ਵਾਅਦਾ ਕਰਦੇ ਹਾਂ ਕਿ ਜਦ ਅਸੀਂ ਪੌਣੇ ਤਿੰਨ ਸਾਲ ਬਾਅਦ ਵੋਟ ਮੰਗਣ ਆਵਾਂਗੇ, ਜੇ ਤੁਸੀਂ ਜੋ ਚੀਜ਼ ਅਸੀਂ ਕਹੀ ਹੋਏਗੀ ਨਹੀਂ ਕਰੀ ਹੋਊਗੀ, ਤਾਂ ਸਾਨੂੰ ਉਦੋਂ ਵੋਟ ਨਾ ਪਾਇਓ। ਅਸੀਂ ਵਿਕਾਸ ਦੇ ਨਾਮ ਤੇ, ਭਗਵੰਤ ਸਰਕਾਰ ਦੇ ਕੰਮਾਂ ਦੇ ਨਾਮ ਤੇ ਤੇ ਸੀਐਮ ਸਾਹਿਬ ਦੇ ਇਮਾਨਦਾਰੀ ਦੇ ਨਾਮ ਤੇ ਵੋਟਾਂ ਮੰਗਾਂਗੇ। ਤੇ ਸਾਨੂੰ ਪੂਰਾ ਯਕੀਨ ਹੈ ਕਿ ਪੰਜਾਬ ਰੰਗਲਾ ਪੰਜਾਬ ਬਣੂਗਾ, ਪੰਜਾਬ ਦੇ ਮੈਂਬਰ ਆਫ ਪਾਰਲੀਮੈਂਟ ਜਿੱਤਣਗੇ, ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਇਸ ਤਰ੍ਹਾਂ ਹੀ ਕੰਮ ਕਰਦੀ ਰਹੂਗੀ। ਤੇ ਇੱਕ ਇਮਾਨਦਾਰ ਸਰਕਾਰ ਦਾ ਜਿਹੜਾ ਅੱਜ ਲੋਕਾਂ 'ਚ ਵਿਸ਼ਵਾਸ ਬਣਿਆ ਕਿ ਲੋਕ ਅੱਜ ਬੇਝਿਜਕ ਦਫ਼ਤਰ 'ਚ ਜਾਂਦੇ ਨੇ, ਕੰਮ ਹੁੰਦੇ ਨੇ, ਲੋਕ ਡਰਦੇ ਨਹੀਂ ਹੈ। ਅੱਗੇ ਲੋਕ ਡਰਦੇ ਹੁੰਦੇ ਸੀ ਵੀ ਜੇ ਮੈਂ ਕਿਸੇ ਦੀ ਰਿਸ਼ਵਤ ਬਾਰੇ ਕਿਹਾ ਤੇ ਕੱਲ੍ਹ ਨੂੰ ਅਫਸਰ ਤਾਂ ਉੱਪਰ ਮਿਲੇ ਹੋਏ ਆ, ਕਿਉਂਕਿ ਅਫਸਰ ਪੈਸੇ ਦੇ ਕੇ ਲੱਗਦੇ ਸੀ। ਹੁਣ ਅੱਜ ਤਾਂ ਉਹ ਸਿਸਟਮ ਹੀ ਬਦਲ ਗਿਆ। ਕੋਈ ਵੀ ਅਫਸਰ ਮੈਨੂੰ ਲੱਗਦਾ ਪੂਰੇ ਪੰਜਾਬ 'ਚ ਕੋਈ ਕਹਿ ਦੇਵੇ ਮੈਂ ਕਿਸੇ ਨੂੰ ਪੈਸੇ ਦੇ ਕੇ ਲੱਗਦਾ ਜਾਂ ਕਿਸੇ ਨੂੰ ਸਿਫਾਰਸ਼ ਦੇ ਲੱਗਦਾ। ਇਮਾਨਦਾਰ ਅਫਸਰ, ਕੰਮ ਕਰਨ ਵਾਲੇ ਅਫਸਰ ਫੀਲਡ 'ਚ ਹੈ। ਇਹੀ ਜਦ ਸੈਂਟਰ 'ਚ ਵੀ ਸਾਡੇ ਐਮਪੀ ਆ ਗਏ, ਸੈਂਟਰ ਦੀ ਗ੍ਰਾਂਟ, ਕੇਂਦਰੀ ਯੋਜਨਾਵਾਂ ਸਾਰੀਆਂ ਡਾਇਰੈਕਟ ਆਉਣਗੀਆਂ, ਕਿਉਂਕਿ ਸਾਰੇ ਸ- ਉਰੇ ਵਿਧਾਇਕ ਸਾਡੇ ਨੇ, ਜਦ ਐਮਪੀ ਵੀ ਸਾਡਾ ਹੋਏਗਾ ਤਾਂ ਉਸ ਹਿਸਾਬ 'ਚ ਅਸੀਂ ਲੋਕਾਂ ਨੂੰ ਪੂਰਾ ਵਿਕਾਸ, ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ। ਤੇ ਫਤਿਹਗੜ੍ਹ ਸਾਹਿਬ ਨੂੰ, ਪਵਿੱਤਰ ਨਗਰੀ ਫਤਿਹਗੜ੍ਹ ਸਾਹਿਬ ਨੂੰ ਪੰਜਾਬ ਨਹੀਂ ਦੁਨੀਆ ਦੁਨੀਆ ਦੇ ਵਿੱਚ ਅਸੀਂ ਇੱਕ ਇਤਿਹਾਸਕ ਸ਼ਹਿਰ ਹੋਣ ਦੇ ਨਾਤੇ ਪਹਿਲੇ ਨੰਬਰ ਤੇ ਲਿਜਾਣਾ ਚਾਹੁੰਦੇ ਹਾਂ।
ਜੀ, ਤੁਸੀਂ ਕੱਟੜ ਇਮਾਨਦਾਰੀ ਤੇ ਭ੍ਰਿਸ਼ਟਾਚਾਰ ਦੀ ਗੱਲ ਕਰੀ ਆ।